ਖਾਲਸਾ ਦਾ ਜਿਹੜਾ ਇਹ ਵਾਲਾ ਫਿਲੌਰ, ਜ਼ਿਲ੍ਹਾ ਜਲੰਧਰ ਵਿਖੇ ਜਿਹੜਾ ਤੁਸੀਂ ਜੁੜੇ ਹੋਏ ਹੋ, ਕਿਉਂਕਿ ਬਹੁਤ ਵੱਡਾ ਸਮਾਗਮ ਆ ਜਿਹੜਾ ਅੱਜ ਦੂਸਰਾ ਦਿਨ ਵਿਆਹ ਸਮਾਗਮ ਦਾ, ਇਹ ਦੂਸਰਾ ਦਿਨ ਕੱਸ ਹੋ ਰਿਹਾ, ਜੁੜੇ ਰਹੋ।
ਇਹਨਾਂ ਨੂੰ ਬਾਰ-ਬਾਰ ਅੱਗੇ ਵੀ ਬੇਨਤੀ ਕੀਤੀ ਹੈ ਕਿ ਭਾਈ ਸੰਗਤ ਜਾਣ ਕੇ
ਇਹ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ ਜਿਹੜੀਆਂ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਆਈਆਂ ਨੇ। ਬਹੁਤ ਵਧੀਆ ਇਹਨਾਂ ਦਾ ਜੋ ਮਹਾਰਾਜ ਦਾ ਸਥਾਨ ਤੇ ਦਰਬਾਰ ਸਾਹਿਬ, ਨਵੇਂ ਦਰਬਾਰ ਸਾਹਿਬ ਦੀ ਮੂਰਤ ਤੇ ਬਹੁਤ ਆਲੀਸ਼ਾਨ ਬਿਲਡਿੰਗ ਬਣੀ ਹੈ। ਸਾਹਮਣੇ ਤਕਰੀਬਨ ਵੀ ਬਹੁਤ ਵੱਡਾ ਹਾਲ ਹੈ ਜਿਹੜਾ ਬਣੀ ਚੁੱਕਿਆ, ਨੂੰ ਕੱਲ੍ਹ ਕੀਤਾ ਗਿਆ, ਕਿਉਂਕਿ ਵੱਡੇ ਹਾਲ 'ਚ
ਜਦੋਂ ਮੈਂ ਦੀਵਾਨ ਹਾਲ ਦੇ ਵਿੱਚ ਵੜਿਆ, ਮੈਂ ਆਹ ਲੱਗੀ ਹੋਈ ਆਲੇ ਦੁਆਲੇ ਕਨਾਤ ਤੱਕੀ ਨਾ, ਯਕੀਨ ਕਰਿਓ ਆਪਣਾ, ਮੈਨੂੰ ਉਹ ਘੜੀ ਯਾਦ
ਭਾਈ ਸਾਹਿਬ ਦਵਿੰਦਰ ਸਿੰਘ ਜੀ ਸੋਢੀ ਸਾਹਿਬ, ਜੋ ਹਰ ਸਾਲ ਬਹੁਤ ਪ੍ਰੇਮ ਤੇ ਸਤਿਕਾਰ ਦੇ ਨਾਲ ਜਿੱਥੇ ਆਪ ਹਾਜ਼ਰੀਆਂ ਭਰਦੇ ਨੇ, ਉੱਥੇ ਆਪ ਜੋ ਕੀਰਤਨੀ ਸਾਹਿਬਾਨ ਸੱਦ ਕੇ ਦਰਸ਼ਨ ਕਰਾਉਂਦੇ ਨੇ ਗੁਰੂ ਕੀਆਂ ਸੰਗਤਾਂ ਦੇ, ਸੋ ਇਹਨਾਂ ਨੂੰ ਸਨਮਾਨਿਤ ਕੀਤਾ ਜਾਣਾ ਭਾਈ ਦਵਿੰਦਰ ਸਿੰਘ ਜੀ ਸੋਢੀ ਸਾਹਿਬ, ਮਾਤਾ ਗੰਗਾ ਸੇਵਾ ਸੁਸਾਇਟੀ ਵੱਲੋਂ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਪਰਮ ਪੂਜਨੀਕ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਵਿਆਹ ਪੁਰਬ ਦੀਆਂ ਖੁਸ਼ੀਆਂ ਮਨਾ ਰਹੇ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਧਰਤੀ ਬੜੀ ਵਡਭਾਗੀ ਹੈ। ਇੱਥੋਂ ਦੇ ਰਹਿਣ ਵਾਲੇ ਲੋਕ ਬੜੀ ਕਿਸਮਤ ਵਾਲੇ ਹੈ ਕਿ ਇਸ ਜਗ੍ਹਾ ਤੇ ਸਾਡੇ ਪੰਜਵੇਂ ਪਾਤਸ਼ਾਹ ਸਾਹਿਬ ਗੁਰੂ ਅਰਜਨ ਦੇਵ ਜੀ ਬਰਾਤ ਲੈ ਕੇ ਆਏ ਸੀ। ਇੱਥੇ ਉਹਨਾਂ ਦੀ ਵਿਆਹ ਹੋਇਆ ਮਾਤਾ ਗੰਗਾ ਜੀ ਦੇ ਨਾਲ। ਸੋ ਇਸ ਪਵਿੱਤਰ ਸਥਾਨ ਤੇ ਅੱਜ ਆਪਾਂ ਸਾਰੇ ਨਤਮਸਤਕ ਹੋਣ ਆਏ ਹਾਂ ਤੇ ਮੈਂ ਇਸ ਸ਼ੁਭ ਮੌਕੇ ਤੇ ਸਾਰੀ ਸਾਧ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦਾ, ਸਾਰਿਆਂ ਨੂੰ ਬਹੁਤ ਵਧਾਈ ਹੋਵੇ। ਗੁਰੂ ਸਾਹਿਬ ਸਿਰਫ 43 ਸਾਲ ਦੀ ਉਮਰ ਤੱਕ ਜੀਏ। ਉਸ ਤੋਂ ਬਾਅਦ ਲਾਹੌਰ ਵਿੱਚ ਉਹਨਾਂ ਨੂੰ ਧਰਮ ਪਰਿਵਰਤਨ ਲਈ ਕਿਹਾ ਗਿਆ, ਲੇਕਿਨ ਉਹ ਨਹੀਂ ਮੰਨੇ ਤੇ ਸਿੱਖ ਕੌਮ ਦੀ ਚੜ੍ਹਦੀ ਕਲਾ ਵਾਸਤੇ ਉਹਨਾਂ ਨੇ ਸ਼ਹਾਦਤ ਪਾਈ ਤੇ ਆਪਣੀ ਇਹ ਛੋਟੀ ਉਮਰ 'ਚ ਬਹੁਤ ਵੱਡੇ ਵੱਡੇ ਕੰਮ ਕਰਕੇ ਗਏ ਹੈ, ਸਾਨੂੰ ਰਸਤਾ ਦਿਖਾ ਕੇ ਗਏ ਹੈ। ਹਰਿਮੰਦਰ ਸਾਹਿਬ ਦੀ ਉਸਾਰੀ ਗੁਰੂ ਅਰਜਨ ਦੇਵ ਸਾਹਿਬ ਨੇ ਕਰਾਈ ਹੈ। ਤਰਨਤਾਰਨ ਸ਼ਹਿਰ ਗੁਰੂ ਅਰਜਨ ਦੇਵ ਸਾਹਿਬ ਨੇ ਵਸਾਇਆ। ਕਰਤਾਰਪੁਰ ਜਲੰਧਰ ਦੇ ਨਾਲ ਸ਼ਹਿਰ ਗੁਰੂ ਅਰਜਨ ਦੇਵ ਸਾਹਿਬ ਨੇ ਵਸਾਇਆ। ਬਾਣੀ ਦੇ ਵਿੱਚ ਸੁਖਮਨੀ ਸਾਹਿਬ ਜਿਹੜੀ ਆਪਾਂ ਬਾਣੀ ਪੜ੍ਹਦੇ ਆ, ਉਹ ਗੁਰੂ ਅਰਜਨ ਦੇਵ ਸਾਹਿਬ ਦੀ ਦੇਣ ਹੈ। ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਦਾ ਇਕੱਤਰ ਕਰਨਾ ਤੇ ਗੁਰੂ ਗ੍ਰੰਥ ਸਾਹਿਬ ਜਦੋਂ ਪੋਥੀ ਸਾਹਿਬ ਕਹਿੰਦੇ ਸੀ, ਉਸ ਨੂੰ ਹਰਿਮੰਦਰ ਸਾਹਿਬ ਦੇ ਵਿੱਚ ਸੁਸ਼ੋਭਿਤ ਕਰਨਾ, ਇਹ ਵੀ ਜਿਹੜਾ ਵੱਡਾ ਕਾਰਜ ਹੈ, ਇਹ ਗੁਰੂ ਅਰਜਨ ਦੇਵ ਸਾਹਿਬ ਨੇ ਕੀਤਾ। ਸਾਰੇ ਪਹਿਲੇ ਗੁਰੂਆਂ ਦੀ, ਸਾਡੇ ਭਗਤਾਂ ਦੀ ਦੂਰੋਂ ਦੂਰੋਂ ਬਾਣੀ ਇਕੱਤਰ ਕਰਕੇ ਉਸ ਨੂੰ ਸਾਰੇ ਨੂੰ ਪੜ੍ਹ ਕੇ, ਵਾਚ ਕੇ, ਉਸ ਨੂੰ ਇੱਕ ਗ੍ਰੰਥ ਦੇ ਵਿੱਚ ਇਕੱਤਰ ਕਰਕੇ ਉਸ ਨੂੰ ਹਰਿਮੰਦਰ ਸਾਹਿਬ ਦੇ ਵਿੱਚ ਸੁਸ਼ੋਭਿਤ ਕਰਕੇ ਮੱਥਾ ਟੇਕਣਾ ਜਿਹਦਾ ਕੰਮ ਹੈ ਜਿਹੜਾ, ਉਹ ਗੁਰੂ ਅਰਜਨ ਦੇਵ ਸਾਹਿਬ ਨੇ ਕੀਤਾ। ਸੋ ਆਪਣੇ ਜੀਵਨ ਦੇ ਵਿੱਚ ਉਹ ਸਾਨੂੰ ਬਹੁਤ ਵੱਡੀਆਂ ਸੇਧਾਂ ਦੇ ਗਏ। ਬਾਅਦ ਦੇ ਵਿੱਚ ਉਹੀ ਗੁਰੂ ਗ੍ਰੰਥ ਸਾਹਿਬ ਹੋਰ ਬਾਣੀ ਜੁੜ ਕੇ ਗੁਰੂ ਗ੍ਰੰਥ ਸਾਹਿਬ ਦਾ ਰੁਤਬਾ, ਗੁਰੂ ਦਾ ਰੁਤਬਾ, ਗੁਰੂ ਗੋਬਿੰਦ ਸਿੰਘ ਜੀ ਨੇ ਇਹਨਾਂ ਨੂੰ ਸੀਸ ਨਿਵਾ ਕੇ ਤੇ ਆਪਣੀ ਜਗ੍ਹਾ ਗੁਰੂ ਦੀ ਗੱਦੀ ਦੇ ਕੇ ਸਥਾਪਿਤ ਕੀਤਾ, ਜਿਹਦੇ ਕਰਕੇ ਅੱਜ ਤੱਕ ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਆ ਤੇ ਸਾਡੇ ਜੀਵਨ ਗੁਰੂ। ਸੋ ਅੱਜ ਦਾ ਦਿਨ ਬਹੁਤ ਹੀ ਵਡਭਾਗਾ ਦਿਨ ਹੈ। ਵਿਆਹ ਦੀਆਂ ਹਰ ਕੋਈ ਖੁਸ਼ੀਆਂ ਮਨਾਉਂਦਾ ਹੈ। ਆਪਾਂ ਵੀ ਅੱਜ ਆਪਣੇ ਗੁਰੂ ਦੀ ਵਿਆਹ ਦੀਆਂ ਖੁਸ਼ੀਆਂ ਮਨਾ ਰਹੇ ਹਾਂ। ਅੱਜ ਸਿੱਖੀ ਨੂੰ ਬੜੀਆਂ ਸੇਧਾਂ ਦੀ ਲੋੜ ਹੈ। ਅੱਜ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਤੇ ਜਿਹੜੇ ਸਵਾਲ ਉੱਠਦੇ ਆ, ਉਹਨਾਂ ਸਵਾਲਾਂ ਨੂੰ ਖਤਮ ਕਰਕੇ ਸਰਵਉੱਚਤਾ ਕਾਇਮ ਕਰਨ ਦੀ ਲੋੜ ਹੈ। SGPC ਜਿਹੜੀ ਸਾਡੀ ਮਿੰਨੀ ਪਾਰਲੀਮੈਂਟ ਹੈ, ਸਿੱਖਾਂ ਦੀ ਪਾਰਲੀਮੈਂਟ ਹੈ, ਉਸ ਦਾ ਰੁਤਬਾ ਕਾਇਮ ਰੱਖਣ ਦੀ ਲੋੜ ਹੈ। ਸੋ ਸਿੱਖ ਕੌਮ ਜੁੜ ਕੇ ਬੈਠੇ, ਇਕੱਠੇ ਹੋ ਕੇ ਚੱਲਣ ਤੇ ਜਿਹੜੀਆਂ ਸਾਡੇ 'ਚ ਊਣਤਾਈਆਂ ਆ ਰਹੀਆਂ, ਉਹਨੂੰ ਦੂਰ ਕਰਕੇ ਸਿੱਖ ਕੌਮ ਦੀ ਸਰਵਉੱਚਤਾ ਰਹੇ, ਇਹੀ ਵੱਡੀ ਸੋਚ ਹੈ। ਕਹਿੰਦੇ ਝੂਠ ਕੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਸੋ ਪੰਥ ਮਹਾਰਾਜ ਦੀ ਹਮੇਸ਼ਾ ਚੜ੍ਹਾਈ ਰਹੇ, ਇਹੀ ਅੱਜ ਦੇ ਦਿਨ 'ਚ ਮੇਰੀ ਕਾਮਨਾ ਹੈ। ਮੈਂ ਆਪ ਸਭ ਨੂੰ ਵਧਾਈ ਦਿੰਦਾ ਹੋਇਆ ਆਪ
ਜੀ ਦੀ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਸਮੁੱਚੀ ਸਾਧ ਸੰਗਤ ਜੀ, ਬੁਲਾਓ ਗੱਜ ਵੱਜ ਕੇ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਤੇ ਮਾਤਾ ਗੰਗਾ ਜੀ ਦੇ ਵਿਆਹ ਪੁਰਬ ਦੀਆਂ ਖੁਸ਼ੀਆਂ ਨੂੰ ਮਨਾ ਰਹੇ ਹਾਂ। ਮੇਰੇ ਤੋਂ ਪਹਿਲਾਂ ਬਹੁਤ ਸਾਰੇ ਸੂਝਵਾਨ ਬੁਲਾਰਿਆਂ ਨੇ ਆਪ ਜੀ ਦੇ ਨਾਲ ਬੜੀਆਂ ਵਿਚਾਰਾਂ ਕੀਤੀਆਂ। ਆਪਾਂ ਹਰ ਸਾਲ ਹੀ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਤਾਂ ਮਾਤਾ ਗੰਗਾ ਜੀ ਦੇ ਵਿਆਹ ਪੁਰਬ ਨੂੰ ਬਹੁਤ ਹੀ ਸ਼ਰਧਾ ਦੇ ਨਾਲ, ਬੜੇ ਸਤਿਕਾਰ ਦੇ ਨਾਲ, ਜਿਵੇਂ ਵਿਆਹ ਦੀਆਂ ਖੁਸ਼ੀਆਂ ਹੁੰਦੀਆਂ ਉਵੇਂ ਕਰਦੇ ਹਾਂ। ਜਿੱਥੇ ਮੈਂ ਆਪਣੇ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸੇਵਾਦਾਰ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵਿਆਹ ਪੁਰਬ ਦੀ ਆਪ ਸਮੁੱਚੀਆਂ ਸੰਗਤਾਂ ਨੂੰ ਵਧਾਈ ਦਿੰਦਾ। ਉੱਥੇ ਮੈਂ ਵੇਖ ਰਿਹਾ ਇਹ ਦੀਵਾਨ ਹਾਲ, ਜਦੋਂ 2004 ਚ ਮੈਂ ਮੈਂਬਰ ਬਣਿਆ ਨਕੋਦਰ ਹਲਕੇ ਤੋਂ, ਫਿਲੌਰ ਤੋਂ ਹਰਜਿੰਦਰ ਸਿੰਘ ਜੀ ਲੱਲੀਆਂ ਬਣੇ ਤੇ ਮੇਰੀ ਭੈਣ ਬੀਬੀ ਨਿਰਮਲਜੀਤ ਕੌਰ ਪਾਸਲਾ, ਜਿਹੜੇ ਦੋਵੇਂ ਸਾਬਕਾ ਸ਼੍ਰੋਮਣੀ ਕਮੇਟੀ ਮੈਂਬਰ ਨੇ, ਅਸੀਂ ਇਕੱਠੇ 4 ਵਿੱਚ ਮੈਂਬਰ ਬਣੇ। ਤੇ ਮੈਨੂੰ ਇਸ ਗੱਲ ਦੀ ਬੜੀ ਯਾਦ ਆ ਕਿ ਸਵਰਗਵਾਸੀ ਸਰਦਾਰ ਗੁਰਦੀਪ ਸਿੰਘ ਜੀ ਭੁੱਲਰ ਉਦੋਂ ਇਸ ਹਲਕੇ ਦੀ ਬਤੌਰ ਐਮਐਲਏ ਕਮਾਂਡ ਕਰਦੇ ਸਨ ਤੇ ਭੁੱਲਰ ਸਾਹਿਬ ਨੇ ਸਾਨੂੰ ਤਿੰਨਾਂ ਮੈਂਬਰਾਂ ਨੂੰ ਇੱਥੇ ਬੁਲਾ ਕੇ ਸਾਨੂੰ ਕਹਿੰਦੇ ਵੀ ਇੱਥੇ ਹਰ ਸਾਲ ਬੜੀ ਮੁਸ਼ਕਲ ਆਉਂਦੀ ਆ, ਇੱਥੇ ਦੀਵਾਨ ਹਾਲ ਬਣੇ। ਤੇ ਅਸੀਂ ਮਤਾ ਪਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਭੇਜਿਆ, ਉਹਨਾਂ ਮਨਜ਼ੂਰੀ ਦਿੱਤੀ ਤੇ ਜਿਹੜੇ ਬਾਬਾ ਅਨੂਪ ਸਿੰਘ ਜੀ ਹਜ਼ੂਰ ਸਾਹਿਬ ਵਾਲੇ, ਪੰਘਾਲੇ ਵਾਲੇ, ਉਹਨਾਂ ਨੇ ਇਹਦੀ ਆਰੰਭਤਾ ਕੀਤੀ ਸੀ। ਅੱਜ ਕੱਲ੍ਹ ਹੀ ਬਹੁਤ ਖੁਸ਼ੀ ਵਾਲੀ ਸਾਨੂੰ ਵਿਆਹ ਪੁਰਬ ਦੇ ਨਾਲ ਨਾਲ ਬੜੀ ਵੱਡੀ ਖੁਸ਼ੀ ਹੋਈ ਆ ਕਿ ਜਿਹੜਾ ਗੁਰੂ ਘਰ ਦਾ ਦਰਬਾਰ ਦੁਬਾਰੇ ਇੱਕ ਸੁੰਦਰ ਬਣ ਕੇ ਕੱਲ ਪੰਜ ਰਤਨ ਸਵਰਗਵਾਸੀ ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲੇ, ਉਹਨਾਂ ਦੇ ਵਰਸਾਏ ਹੋਏ ਬਾਬਾ ਬਚਨ ਸਿੰਘ ਜੀ ਦਿੱਲੀ ਵਾਲੇ, ਬਾਬਾ ਮਹਿੰਦਰ ਸਿੰਘ ਜੀ ਤੇ ਬਾਬਾ ਨਿਰਮਲ ਸਿੰਘ ਜੀ, ਜਿਨ੍ਹਾਂ ਨੇ ਇਹ ਦਰਬਾਰ ਦੀ ਸਾਰੀ ਤਿਆਰੀ ਕੀਤੀ। ਕੱਲ੍ਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਆਏ ਸਨ, ਉਹਨਾਂ ਨੂੰ ਬਕਾਇਦਾ ਤੌਰ ਤੇ ਗੁਰੂ ਘਰ ਦਾ ਜਿਹੜਾ ਸੰਭਾਲਿਆ ਗਿਆ ਸੀ ਔਰ ਬਾਬਾ ਜੀ ਹਰਬੰਸ ਬਚਨ ਸਿੰਘ ਜੀ ਦਿੱਲੀ ਵਾਲਿਆਂ ਨੂੰ ਆਪ ਸਾਰੀਆਂ ਸੰਗਤਾਂ ਨੇ ਸਹਿਯੋਗ ਕੀਤਾ, ਦਾਨੀ ਸੱਜਣਾ ਨੇ ਸਹਿਯੋਗ ਕੀਤਾ ਤੇ ਗੁਰੂ ਘਰ ਜਿਹੜਾ ਸੁੰਦਰ ਬਣਿਆ। ਜਿੱਥੇ ਮੈਂ ਅੱਜ ਆਪ ਤੁਹਾਨੂੰ ਵਿਆਹ ਪੁਰਬ ਦੀ ਵਧਾਈ ਦਿੰਦਾ, ਉੱਥੇ ਗੁਰੂ ਘਰ ਦੀ ਵੀ ਆਪ ਨੂੰ ਵਧਾਈ ਦਿੰਦਾ ਕਿ ਆਪਾਂ ਕੱਲ੍ਹ ਹੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਉੱਥੇ ਪ੍ਰਕਾਸ਼ ਕੀਤਾ। ਇਸ ਲਈ ਮੈਂ ਤੁਹਾਡੇ ਵਿੱਚ ਬਹੁਤ ਇਹਨਾਂ ਤੋਂ ਮਾਫੀ ਵੀ ਚਾਹੁੰਦਾ, ਇਹਨਾਂ ਨੂੰ ਅਸੀਂ ਟਾਈਮ ਨਹੀਂ ਦੇ ਸਕੇ। ਜੋ ਸਿਆਸੀ ਤੌਰ ਤੇ ਲੀਡਰ ਬੋਲ ਕੇ ਗਏ ਨੇ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਔਰ ਗੁਰਦੁਆਰਾ ਸਾਹਿਬ ਦੇ ਮੈਨੇਜਰ ਉਹਨਾਂ ਵੱਲੋਂ ਤੇ ਸਮੁੱਚੇ ਸਟਾਫ ਵੱਲੋਂ ਉਹਨਾਂ ਨੂੰ ਜੀ ਆਇਆਂ ਕਹਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫੋਟੋ ਕਰ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਮੌ ਸਾਹਿਬ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ, ਜਿੱਥੇ ਗੁਰੂ ਅਰਜਨ ਦੇਵ ਜੀ ਦੇ ਵਿਆਹ ਸਮਾਗਮ ਤੇ ਅੱਜ ਵੱਖਰੀ ਕਿਸਮ ਜਿਹੜੇ ਬੂਟੇ ਵੰਡੇ ਜਾ ਰਹੇ ਨੇ, ਹਰਿਆਲੀ ਦੀ ਲਹਿਰ।
ਜਾਓ ਜਾਓ।
ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਆ ਲੈ ਲਓ, ਬਸ ਹੱਥੇ ਫੜ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮਿੰਟ ਬਾਅਦ ਛੋਟਾ ਜਿਹਾ ਮੈਸੇਜ
ਅੱਜ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਮਾਤਾ ਗੰਗਾ ਜੀ ਦੇ ਵਿਆਹ ਪੁਰਬ ਨੂੰ ਸਵਰਗਵਾਸੀ ਸਰਦਾਰ ਗੁਰਦੀਪ ਸਿੰਘ ਜੀ ਭੁੱਲਰ, ਜੋ ਉਹਨਾਂ ਨੇ ਬਹੁਤ MLA ਦੀ ਇੱਥੇ ਸੇਵਾ ਕੀਤੀ, ਉਹਨਾਂ ਦੇ ਬੇਟੇ ਰਾਜਵਿੰਦਰ ਸਿੰਘ ਜੀ ਭੁੱਲਰ, ਜਿਹੜੇ ਹਲਕਾ ਇੰਚਾਰਜ, ਹਲਕੇ ਦੇ ਸੀਨੀਅਰ ਆਗੂ ਤੇ ਕਮਾਂਡ ਕਰ ਰਹੇ ਨੇ ਹਲਕਾ ਨਕੋਦਰ ਦੀ, ਉਹਨਾਂ ਵੱਲੋਂ ਇਹ ਜਿਹੜਾ ਅਕਾਲ ਤਖਤ ਸਾਹਿਬ ਦੀ ਮਰਜ਼ਾਦਾ ਮੁਤਾਬਕ, ਉਹਨਾਂ ਦੇ ਹੁਕਮਾਂ ਮੁਤਾਬਕ ਜੋ ਹਰਿਆ ਭਰਿਆ ਪੰਜਾਬ ਕਰਨਾ ਚਾਹੁੰਦੇ ਆ, ਉਹਦੇ ਵਾਸਤੇ ਅੱਜ ਜਿਹੜਾ ਪ੍ਰਸ਼ਾਦ ਬੂਟਿਆਂ ਦਾ ਵੰਡਿਆ ਜਾ ਰਿਹਾ, ਪੰਜਾਬ ਹਰਿਆ ਭਰਿਆ ਹੋਵੇ, ਲੈ ਕੇ ਆਵੇ।
ਬਾਈ ਜੀ, ਇੱਕ ਮਿੰਟ। ਬਹੁਤ ਧੰਨਵਾਦ, ਧੰਨਵਾਦ ਜਥੇਦਾਰ ਜੀ। ਜਿਹੜੀ ਆਪਾਂ ਹਰਿਆਲੀ ਦੀ ਲਹਿਰ ਆ, ਉਹ ਮਾਤਾ ਗੰਗਾ ਜੀ ਦੇ ਵਿਆਹ ਪੁਰਬ ਤੇ ਇੱਥੇ ਵੰਡੀ ਜਾ ਰਹੇ ਨੇ ਬੂਟੇ। ਤੇ ਕੀ ਮੈਸੇਜ ਆ ਬਾਈ ਜੀ ਤੁਹਾਡੇ ਵੱਲੋਂ, ਕੀ ਮੈਸੇਜ ਆ?
ਮੈਸੇਜ ਇਹੀ ਹੈ ਜੀ ਕਿ ਸਾਡੇ ਅਕਾਲ ਤਖਤ ਸਾਹਿਬ ਦਾ ਹੁਕਮ ਆ ਕਿ ਹਰਿਆ ਭਰਿਆ ਬਣਾਉਣਾ, ਤੇ ਇਹ ਸਮੁੰਦਰੀ ਦੇ ਮਾਲਕ ਸੱਚੇ ਪਾਤਸ਼ਾਹ ਹਰਗੋਬਿੰਦ ਪਾਤਸ਼ਾਹ ਜੀ ਦੇ ਨਾਨਕਾ ਘਰ ਆ, ਤੇ ਇਹ ਉਹ ਹੁਕਮ ਜਿਹੜਾ ਆਇਆ ਤੇ ਉਦੋਂ ਅਸੀਂ ਇੱਕ ਤਾਂ ਇੰਨਾ ਸੋਹਣਾ ਕਿ ਉਹਦਾ ਗੁਰੂ ਮਹਾਰਾਜ ਦਾ ਵਿਆਹ ਪੁਰਬ ਵੀ ਉਸ ਮੌਸਮ 'ਚ ਆਉਂਦਾ ਜਿੱਥੇ ਆਪਾਂ ਬੂਟਿਆਂ ਵਾਲਾ ਮੌਸਮ ਹੁੰਦਾ। ਸੋ ਇਹ ਪਿਛਲੇ ਸਾਲ ਵੀ ਉਪਰਾਲਾ ਕੀਤਾ ਸੀ, ਐਤਕੀ ਵੀ ਉਪਰਾਲਾ ਕੀਤਾ ਕਿ ਮਹਾਰਾਜ ਅੱਗੇ ਤੋਂ ਵੀ ਸੇਵਾ ਲੈਂਦਾ ਰਹੇ ਇਸ ਤਰ੍ਹਾਂ, ਤੇ ਸੋ ਅਸੀਂ ਪੰਜਾਬ ਨੂੰ ਹਰਾ ਭਰਾ ਬਣਾ ਸਕੀਏ, ਜਿਹੜਾ ਐਨਵਾਇਰਮੈਂਟ ਨਾਲੇ ਸਾਡੇ ਭਵਿੱਖ ਲਈ ਵਧੀਆ ਰਹੇ।
ਲੋਕਾਂ ਨੂੰ ਬੂਟੇ ਲੈ ਕੇ ਜਾ ਰਹੇ ਨੇ, ਉਹਨਾਂ ਨੂੰ ਸੰਭਾਲਣ ਬਾਰੇ ਕੋਈ ਛੋਟਾ ਜਿਹਾ ਮੈਸੇਜ।
ਹਾਂਜੀ,
ਬੂਟੇ ਸੰਭਾਲਣ ਵਾਸਤੇ ਇੱਥੋਂ ਬੂਟਾ ਲੈ ਕੇ ਚਲੇ ਜਾਂਦੇ ਨੇ, ਲਾਉਣ ਬਾਰੇ, ਸੰਭਾਲਣ ਬਾਰੇ।
ਹੁਣੇ ਜੀ, ਹੁਣੇ ਇਹੀ ਸਪੀਚ ਵੀ ਇਹੀ ਕਹਿ ਕੇ ਹਟੇ ਆ ਕਿ ਗੁਰੂ ਮਹਾਰਾਜ ਦਾ ਪ੍ਰਸ਼ਾਦ ਸਮਝ ਕੇ ਇਹਨੂੰ ਲੈ ਕੇ ਜਾਓ ਤੇ ਇਹਨੂੰ ਮਤਲਬ ਮਹਾਰਾਜ ਦਾ ਓਟ ਆਸਰਾ ਸਮਝ ਕੇ ਇਹਨੂੰ ਜਿਵੇਂ ਉਵੇਂ ਪਾਣੀ ਪਾਓ ਤੇ ਉਹਨੂੰ ਆਪਾਂ ਮਹਾਰਾਜ ਦਾ ਇੱਕ ਦੂਜਾ ਮੰਨੀਏ, ਪ੍ਰਸ਼ਾਦ ਦੇ ਤੌਰ ਤੇ ਆਪਾਂ ਇਹਨੂੰ ਲਈਏ ਕਿ ਨਾ ਕਿ ਇੱਕ ਆਮ ਬੂਟੇ ਦੀ ਤਰ੍ਹਾਂ। ਸੋ ਜਿਵੇਂ ਇਹਦੀ ਸੰਘਣੀ ਛਾਂ ਹੋਊਗੀ ਤਾਂ ਅਸੀਂ ਤੇ ਸਾਨੂੰ ਹੁੰਦਾ ਕਿ ਗੁਰੂ ਮੌ ਸਾਹਿਬ ਤੋਂ ਲੈ ਕੇ ਆਏ ਸੀਗੇ।
ਧੰਨਵਾਦ ਜਥੇਦਾਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਕੀ ਮੈਸੇਜ ਅੱਜ ਤੁਹਾਡੇ ਵੱਲੋਂ? ਤੁਸੀਂ ਹੈੱਡ ਗ੍ਰੰਥੀ ਹੋ ਗੁਰੂ ਘਰ ਦੇ, ਕੀ ਮੈਸੇਜ ਹੈ ਤੁਹਾਡੇ ਵੱਲੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਰਾਜ ਕਮਲ ਸਿੰਘ ਜੀ ਭੁੱਲਰ ਬਹੁਤ ਵੱਡਾ ਉਪਰਾਲਾ ਕੀਤਾ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਵਿਆਹ ਪੁਰਬ ਦੀਆਂ ਖੁਸ਼ੀਆਂ ਅੰਦਰ, ਧੰਨ ਧੰਨ ਮਾਤਾ ਗੰਗਾ ਜੀ ਦੇ ਵਿਆਹ ਪੁਰਬ ਦੀਆਂ ਖੁਸ਼ੀਆਂ ਅੰਦਰ, ਜਿੱਥੇ ਗੁਰੂ ਦੀਆਂ ਸੰਗਤਾਂ ਬਹੁਤ ਵੱਡੀਆਂ ਸੇਵਾ ਕਰਦੀਆਂ ਨੇ, ਤੇ ਉਸ ਸੰਬੰਧ ਦੇ ਵਿੱਚ ਰਾਜ ਕਮਲ ਸਿੰਘ ਜੀ ਭੁੱਲਰ ਵੱਲੋਂ ਵੀ ਜੋ ਬੂਟਿਆਂ ਨੂੰ, ਵਾਤਾਵਰਨ ਨੂੰ ਸ਼ੁੱਧ ਕਰਨ ਵਾਸਤੇ ਇਹ ਪ੍ਰਸ਼ਾਦ ਦਿੱਤਾ ਗਿਆ ਹੈ। ਸੋ ਸਾਰੇ ਪਰਿਵਾਰ ਦਾ ਧੰਨਵਾਦ। ਸਾਡੇ ਨਾਲ ਬਲਦੇਵ ਸਿੰਘ ਜੀ ਕਲਿਆਣ, ਐਸਜੀਪੀਸੀ ਪ੍ਰਧਾਨ ਸਾਹਿਬ, ਜੂਨੀਅਰ ਪ੍ਰਧਾਨ ਸਾਹਿਬ ਵੀ ਖੜੇ ਨੇ, ਜੋ ਇਸ ਪਰਿਵਾਰ ਦੇ ਨਾਲ ਬਹੁਤ ਵੱਡਾ ਪਿਆਰ ਹੈ। ਸੋ ਸਾਰੀਆਂ ਸੰਗਤਾਂ ਨੂੰ ਵਿਆਹ ਦੀਆਂ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਹ ਸਨ ਸਰਦਾਰ ਗੁਰਦੀਪ ਸਿੰਘ ਜੀ ਭੁੱਲਰ, ਸਾਬਕਾ ਵਿਧਾਇਕ ਨੂਰ ਮਹਿਲ, ਜਿਹੜੇ ਉਹਨਾਂ ਦੇ ਪਰਿਵਾਰ ਵੱਲੋਂ ਬੂਟਿਆਂ ਦੀ ਵੱਡੀ ਪੱਧਰ ਤੇ ਸੇਵਾ ਕੀਤੀ ਗਈ ਆ। ਹੱਕ ਵੀ ਬਣਦਾ, ਕਿਉਂਕਿ ਜੋ ਗੁਰੂ ਘਰ ਦੇ ਸੇਵਕ ਹੋਣਗੇ ਉਹ ਇਦਾਂ ਦੇ ਕਾਰਜ ਕਰਨਗੇ, ਕਿਉਂਕਿ ਬਹੁਤ ਵਧੀਆ ਬੂਟੇ ਵੰਡੇ ਗਏ ਨੇ ਇਹ ਵਿਆਹ ਪੁਰਬ ਸਮਾਗਮ ਤੇ। ਬਹੁਤ ਧੰਨਵਾਦ ਬਾਈ ਜੀ ਤੁਹਾਡਾ, ਤੁਸੀਂ ਹਰਿਆਲੀ 'ਚ ਹਿੱਸਾ ਪਾ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।